ਅ, ਬੱਚਾ ਉਦੋਂ ਤੱਕ ਨਾ ਕਰੋ ਜਦੋਂ ਤੱਕ ਹਸਬੈਂਡ ਵਾਈਫ ਇੱਕ ਦੂਜੇ ਨੂੰ ਸਮਝ ਨਾ ਲੈਣ। ਤੇ ਇੱਕ ਚੀਜ਼ ਇਹ ਵੀ ਪੜ੍ਹੀ ਸੀ, ਤਦ ਤੱਕ ਕੁੜੀ ਨੂੰ ਨਾ ਵਿਆਹੋ ਜਦ ਤੱਕ ਉਹ ਆਪਣੇ ਪੈਰਾਂ ਤੇ ਖੜੀ ਨਾ ਹੋ ਜਾਏ।
ਮੈਨੂੰ ਲੱਗਦਾ ਜੋ ਜਿਹਨੂੰ ਠੀਕ ਲੱਗਦਾ ਹੈ। ਮੈਨੂੰ ਲੱਗਦਾ ਕਿ what if ਕਿ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਪਲ, ਤੁਸੀਂ ਹੁਣੀ ਕਿਹਾ ਕਿ ਕਪਲ ਉਦੋਂ ਤੱਕ ਬੱਚਾ ਨਾ ਕਰਨ ਜਦ ਤੱਕ ਇੱਕ ਦੂਸਰੇ ਨੂੰ ਸਮਝਦੇ ਨਹੀਂ, ਬਟ what if ਕਿ ਬੱਚਾ ਹੀ ਜ਼ਰੀਆ ਬਣਨਾ ਸੀ ਕਿ ਉਹ ਇੱਕ ਦੂਸਰੇ ਨੂੰ ਸਮਝਣ, ਐਂਡ what if ਕਿ ਕੁੜੀ ਨੇ ਵਿਆਹ ਕਰਾ ਕੇ ਰਿਸਪੌਂਸਿਬਿਲਟੀ ਲੈ ਕੇ ਹੀ ਸੈੱਟ ਹੋਣਾ ਸੀ, ਹੋਰ ਸੈੱਟ ਹੋਣਾ ਸੀ। ਮੈਨੂੰ ਨਹੀਂ, ਮੈਂ ਮਤਲਬ
ਇਹ ਤਾਂ ਕਹਿੰਦੇ ਕਹਿੰਦੇ ਰੱਬ ਦੀ ਰਜ਼ਾ 'ਚ ਰਹੋ, ਸਿੱਧੀ ਜੀ ਗੱਲ ਆ, ਹਨਾ?
ਰੱਬ ਦੀ ਰਜ਼ਾ 'ਚ ਰਹੋ। ਯੈਸ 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 ਯੈਸ।
ਹਾਂ, ਗੁਰਬਾਣੀ 'ਚ ਇਹੀ ਲਿਖਿਆ ਹੋਇਆ।
ਇੱਦਾਂ ਕੋਈ ਮਤਲਬ ਪੱਥਰ ਤੇ ਲਕੀਰ ਨਾ ਮਾਰੋ ਕਿ ਆ ਨਹੀਂ ਤਾਂ ਆ ਨਹੀਂ, ਆ ਨਹੀਂ ਤਾਂ ਆ ਨਹੀਂ, because ਆਪਾਂ ਉਨੀ ਮਤਲਬ ਆਪਣੇ ਪਾਵਰ 'ਚ ਸਿਰਫ ਇੰਨੀ ਕੁ ਚੀਜ਼ ਹੈ ਕਿ ਆਪਾਂ ਮਿਹਨਤ ਕਰ ਕਰਕੇ ਹਰ ਇੱਕ ਦਿਨ ਨੂੰ ਜਿੱਤੀਏ, ਅੱਗੇ ਵਧੀਏ, ਜੋ ਆਪਾਂ ਸੋਚਿਆ, ਜੋ ਆਪਾਂ ਚੰਗਾ ਸੋਚਿਆ ਉਹਨੂੰ ਆਪਾਂ ਪੂਰਾ ਕਰੀਏ। ਪਰ ਆਪਾਂ ਜੇ ਸ਼ਰਤਾਂ ਰੱਖਣ ਲੱਗ ਜਾਈਏ ਕਿ ਆ ਨਹੀਂ ਤਾਂ ਆ, ਆ ਨਹੀਂ ਤੇ ਇੱਦਾਂ, ਇੱਦਾਂ ਨਹੀਂ ਤੇ ਇੱਦਾਂ, then ਪਤਾ ਨਹੀਂ ਆਪਾਂ ਸ਼ਾਇਦ ਪਤਾ ਨਹੀਂ ਰੱਬ ਨੂੰ ਹੀ ਲਲਕਾਰ ਰਹੇ ਹਾਂ।
ਜ਼ਿੰਦਗੀ ਸ਼ਾਇਦ ਜੀ ਹੀ ਨਹੀਂ ਰਹੇ ਉਸ
ਨਹੀਂ, ਆਪਾਂ ਰੱਬ ਨੂੰ ਹੀ ਲਲਕਾਰ ਰਹੇ ਹਾਂ ਕਿ ਨਹੀਂ ਆ ਆ ਤਾਂ ਇੱਦਾਂ ਹੀ ਹੋਊਗਾ, ਮੇਰੇ ਤਰੀਕੇ ਨਾਲ ਹੀ ਹੋਊਗਾ। ਨਹੀਂ, ਆਪਾਂ ਨੂੰ ਕੀ ਪਤਾ ਕਿ ਰੱਬ ਨੇ ਆਪਣੇ ਲਈ ਕੀ ਸੋਚਿਆ ਹੈ।
ਅ, ਬੱਚਾ ਉਦੋਂ ਤੱਕ ਨਾ ਕਰੋ ਜਦੋਂ ਤੱਕ ਹਸਬੈਂਡ ਵਾਈਫ ਇੱਕ ਦੂਜੇ ਨੂੰ ਸਮਝ ਨਾ ਲੈਣ। ਤੇ ਇੱਕ ਚੀਜ਼ ਇਹ ਵੀ ਪੜ੍ਹੀ ਸੀ, ਤਦ ਤੱਕ ਕੁੜੀ ਨੂੰ ਨਾ ਵਿਆਹੋ ਜਦ ਤੱਕ ਉਹ ਆਪਣੇ ਪੈਰਾਂ ਤੇ ਖੜੀ ਨਾ ਹੋ ਜਾਏ।
ਮੈਨੂੰ ਲੱਗਦਾ ਜੋ ਜਿਹਨੂੰ ਠੀਕ ਲੱਗਦਾ ਹੈ। ਮੈਨੂੰ ਲੱਗਦਾ ਕਿ what if ਕਿ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਕਪਲ, ਤੁਸੀਂ ਹੁਣੀ ਕਿਹਾ ਕਿ ਕਪਲ ਉਦੋਂ ਤੱਕ ਬੱਚਾ ਨਾ ਕਰਨ ਜਦ ਤੱਕ ਇੱਕ ਦੂਸਰੇ ਨੂੰ ਸਮਝਦੇ ਨਹੀਂ, ਬਟ what if ਕਿ ਬੱਚਾ ਹੀ ਜ਼ਰੀਆ ਬਣਨਾ ਸੀ ਕਿ ਉਹ ਇੱਕ ਦੂਸਰੇ ਨੂੰ ਸਮਝਣ, ਐਂਡ what if ਕਿ ਕੁੜੀ ਨੇ ਵਿਆਹ ਕਰਾ ਕੇ ਰਿਸਪੌਂਸਿਬਿਲਟੀ ਲੈ ਕੇ ਹੀ ਸੈੱਟ ਹੋਣਾ ਸੀ, ਹੋਰ ਸੈੱਟ ਹੋਣਾ ਸੀ। ਮੈਨੂੰ ਨਹੀਂ, ਮੈਂ ਮਤਲਬ
ਇਹ ਤਾਂ ਕਹਿੰਦੇ ਕਹਿੰਦੇ ਰੱਬ ਦੀ ਰਜ਼ਾ 'ਚ ਰਹੋ, ਸਿੱਧੀ ਜੀ ਗੱਲ ਆ, ਹਨਾ?
ਰੱਬ ਦੀ ਰਜ਼ਾ 'ਚ ਰਹੋ। ਯੈਸ ਯੈਸ ਯੈਸ।
ਹਾਂ, ਗੁਰਬਾਣੀ 'ਚ ਇਹੀ ਲਿਖਿਆ ਹੋਇਆ।
ਇੱਦਾਂ ਕੋਈ ਮਤਲਬ ਪੱਥਰ ਤੇ ਲਕੀਰ ਨਾ ਮਾਰੋ ਕਿ ਆ ਨਹੀਂ ਤਾਂ ਆ ਨਹੀਂ, ਆ ਨਹੀਂ ਤਾਂ ਆ ਨਹੀਂ, because ਆਪਾਂ ਉਨੀ ਮਤਲਬ ਆਪਣੇ ਪਾਵਰ 'ਚ ਸਿਰਫ ਇੰਨੀ ਕੁ ਚੀਜ਼ ਹੈ ਕਿ ਆਪਾਂ ਮਿਹਨਤ ਕਰ ਕਰਕੇ ਹਰ ਇੱਕ ਦਿਨ ਨੂੰ ਜਿੱਤੀਏ, ਅੱਗੇ ਵਧੀਏ, ਜੋ ਆਪਾਂ ਸੋਚਿਆ, ਜੋ ਆਪਾਂ ਚੰਗਾ ਸੋਚਿਆ ਉਹਨੂੰ ਆਪਾਂ ਪੂਰਾ ਕਰੀਏ। ਪਰ ਆਪਾਂ ਜੇ ਸ਼ਰਤਾਂ ਰੱਖਣ ਲੱਗ ਜਾਈਏ ਕਿ ਆ ਨਹੀਂ ਤਾਂ ਆ, ਆ ਨਹੀਂ ਤੇ ਇੱਦਾਂ, ਇੱਦਾਂ ਨਹੀਂ ਤੇ ਇੱਦਾਂ, then ਪਤਾ ਨਹੀਂ ਆਪਾਂ ਸ਼ਾਇਦ ਪਤਾ ਨਹੀਂ ਰੱਬ ਨੂੰ ਹੀ ਲਲਕਾਰ ਰਹੇ ਹਾਂ।
ਜ਼ਿੰਦਗੀ ਸ਼ਾਇਦ ਜੀ ਹੀ ਨਹੀਂ ਰਹੇ ਉਸ
ਨਹੀਂ, ਆਪਾਂ ਰੱਬ ਨੂੰ ਹੀ ਲਲਕਾਰ ਰਹੇ ਹਾਂ ਕਿ ਨਹੀਂ ਆ ਆ ਤਾਂ ਇੱਦਾਂ ਹੀ ਹੋਊਗਾ, ਮੇਰੇ ਤਰੀਕੇ ਨਾਲ ਹੀ ਹੋਊਗਾ। ਨਹੀਂ, ਆਪਾਂ ਨੂੰ ਕੀ ਪਤਾ ਕਿ ਰੱਬ ਨੇ ਆਪਣੇ ਲਈ ਕੀ ਸੋਚਿਆ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।